ਤੋਂ 32 ਤੱਕ।
ਪਾਰੁਲ।
ਹਾਂਜੀ ਭਾਜੀ।
ਮੇਰੀ ਗੱਲ ਸੁਣ ਲੈ, ਮੈਂ ਇੱਥੇ ਬੈਠਾ ਆ, ਸਪੀਕਰ ਔਨ ਆ।
ਹਾਂਜੀ ਹਾਂਜੀ ਭਾਜੀ।
ਭਾਜੀ ਮੇਰੇ ਕੋਲ ਬੈਠਾ ਹਰਭਜਨ ਸਿੰਘ।
ਹਾਂਜੀ ਹਾਂਜੀ।
ਠੀਕ ਨੇ, ਤੇਰਾ ਹਜੇ ਤੱਕ ਕੋਈ ਨਹੀਂ ਪਿਆ ਆਇਆ ਵੇਰਵਾ।
ਕਾਹਦਾ?
ਰਾਹੁਲ ਨੇ ਤੈਨੂੰ ਸੈਂਡ ਕੀਤਾ ਵੇਰਵਾ।
ਕਿਹੜਾ ਵੇਰਵਾ ਭਾਜੀ?
ਜਿਹੜੇ ਹਰਭਜਨ ਸਿੰਘ ਨੇ ਤੈਨੂੰ ਪੈਸੇ ਨਹੀਂ ਪਾਣੇ ਕੈਂਟ ਨੂੰ, ਵੀ ਕਿਹੜੇ ਕਿਹੜੇ ਏਰੀਏ 'ਚ ਕਿਹੜੇ ਕਿਹੜੇ ਕੈਂਟ ਚਾਹੀਦਾ, ਐਸਟੀਮੇਟ ਭੇਜ ਤੂੰ। ਰਾਹੁਲ ਨੇ ਤੈਨੂੰ ਸੈਂਡ ਕੀਤਾ ਕਿ ਨਹੀਂ ਕੀਤਾ?
ਭਾਜੀ, ਉਹਨਾਂ ਨੂੰ ਮੈਂ ਬੋਲ ਕੇ ਸਾਰਾ ਭੇਜਿਆ ਪਿਆ ਸੀਗਾ।
ਬੋਲ ਕੇ ਤੂੰ ਮੇਰੀ ਗੱਲ ਕਾਹਤੇ ਨਹੀਂ ਸਮਝਦਾ ਪਿਆ? ਇੱਥੇ ਮੈਂ ਬੋਲ ਕੇ ਹਰਭਜਨ ਸਿੰਘ ਨੂੰ ਸੈਂਡ ਆ, ਮੇਰੇ ਕੋਲ ਬੈਠਾ ਭਾਜੀ, ਮੈਂ ਇੱਦਾਂ ਬੋਲ ਕੇ ਸੈਂਡ ਕਰਾਂ ਉਹਨੂੰ?
ਭਾਈ, ਤੁਸੀਂ ਗਲਤ ਨਾ ਬੋਲੋ ਜੀ।
ਮੈਂ ਕੀ ਗਲਤ ਬੋਲਦਾ ਪਿਆ? ਮੈਂ ਦੱਸ, ਭਾਜੀ ਮੇਰੇ ਕੋਲ ਬੈਠਾ, ਮੈਂ ਤੇਰੇ ਕੋਲ ਕੀ ਗਲਤ ਬੋਲਦਾ ਪਿਆ? ਤੂੰ ਹਜੇ ਤੱਕ ਸੈਂਡ ਕਿਉਂ ਨਹੀਂ ਕੀਤਾ?
ਭਾਜੀ, ਬੋਲ ਕੇ ਭੇਜਿਆ ਪਿਆ ਮੈਂ ਇਹਨਾਂ ਨੂੰ ਦੋ ਤਿੰਨ
ਨਹੀਂ ਬੋਲ ਨਹੀਂ, ਮੈਂ ਬੋਲ ਕੇ ਸੈਂਡ ਕਰਾਂ?
ਭਾਜੀ, ਇਹਨਾਂ ਨੇ ਟਾਈਪ ਕਰਨਾ, ਮੈਂ ਟਾਈਪਿਸਟ ਥੋੜੀ ਨਾ ਜੀ।
ਤੂੰ ਰਾਹੁਲ ਨੂੰ ਸੈਂਡ ਕਰ ਦੇ ਪਿਆ, ਟਾਈਪ ਕਰ ਦੇ।
ਭਾਜੀ, ਮੈਂ ਟਾਈਪ ਨਹੀਂ ਕਰ ਸਕਦਾ ਜੀ।
ਤੂੰ ਰਾਹੁਲ ਨੂੰ ਸੈਂਡ ਕਰ ਸਕਦਾ?
ਭਾਜੀ, ਮੈਂ ਬੋਲ ਕੇ ਦੋ ਤਿੰਨ ਵਾਰੀ ਸੈਂਡ ਕੀਤਾ।
ਕਿਹਨੂੰ ਸੈਂਡ ਕੀਤਾ?
ਰਾਹੁਲ ਨੂੰ। ਤੁਹਾਨੂੰ ਚੈਟ ਭੇਜ ਦਿੰਦਾ ਭਾਈ। ਮੇਰੇ ਨਾਲ ਤੁਸੀਂ ਏਦਾਂ ਨਹੀਂ ਮਤਲਬ ਗੱਲ ਕਰ ਸਕਦੇ ਜੀ, ਗਲਤ ਗੱਲ ਕਰਦੇ ਪਏ ਤੁਸੀਂ ਭਾਈ, ਬਹੁਤ ਗੱਲ ਕਰਦੇ ਪਏ ਜੀ, ਮੈਂ ਏਦਾਂ ਗੱਲ ਨਹੀਂ ਸੁਣ ਸਕਦਾ ਜੀ ਕਿਸੇ ਦੀ।
ਰਾਹੁਲ ਨੂੰ ਲਾਈਨ ਤੇ ਲੈ